ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਜਿੰਦਰ ਸਿੰਘ, ਪ੍ਰੀਤ ਆਯੁਰਵੈਦਿਕ ਸੈਂਟਰ ਤਲਵੰਡੀ ਸਾਬੋ ਤੋਂ। ਮੇਰੇ ਵੱਲੋਂ ਅਤੇ ਮੇਰੇ ਪੂਰੇ ਸਟਾਫ ਵੱਲੋਂ ਆਪ ਜੀ ਨੂੰ ਅਤੇ ਆਪ ਜੀ ਪੂਰੇ ਪਰਿਵਾਰ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਆਪ ਦੇ ਲਈ ਖੁਸ਼ੀਆਂ ਲੈ ਕੇ ਆਵੇ, ਦਿਨ ਦੁੱਗਣੀ ਆਪ ਰਾਤ ਚੌਗਣੀ ਤਰੱਕੀ ਕਰੋ, ਖੁਸ਼ ਰਹੋ। ਅੱਜ ਥੋੜ੍ਹੀ ਜਿਹੀ ਜਾਣਕਾਰੀ ਲੈ ਕੇ ਆਏ ਹਾਂ ਆਪ ਜੀ ਲਈ ਸ਼ਿਆਟਕਾ ਨਰਵ ਕੰਪਰੈਸ਼ਨ ਤੇ। ਸ਼ਿਆਟਕਾ ਦਾ ਜੋ ਦਰਦ ਹੈ, ਇਹ ਪੁੜੇ ਤੋਂ ਚੱਲ ਕੇ ਪੂਰੀ ਲੱਤ ਦੇ ਵਿੱਚ ਦੀ ਹੁੰਦਾ ਹੋਇਆ ਪੈਰ ਦੇ ਅੰਗੂਠੇ ਤੱਕ ਤੁਹਾਨੂੰ ਤਕਲੀਫ ਦੇ ਸਕਦਾ। ਸ਼ੁਰੂਆਤੀ ਦੌਰ ਦੇ ਵਿੱਚ ਇਹ ਦਰਦ ਪੁੜੇ ਦੇ ਵਿੱਚ ਰਹਿੰਦਾ ਕੁਝ ਟਾਈਮ। ਜਦੋਂ ਨਸ ਦੇ ਉੱਪਰ ਦਾਬ ਥੋੜ੍ਹੀ ਹੁੰਦੀ ਹੈ ਤਾਂ ਦਰਦ ਪੁੜੇ ਪੁੜੇ ਦੇ ਵਿੱਚ ਰਹਿੰਦਾ ਹੈ। ਜਿਵੇਂ ਜਿਵੇਂ ਨਸ ਦੇ ਉੱਪਰ ਦਾਬ ਬਣਦੀ ਹੈ, ਲੱਤ ਦੇ ਵਿੱਚ, ਪੂਰੀ ਲੱਤ ਦੇ ਵਿੱਚ ਦਰਦ ਆਪਾਂ ਨੂੰ ਮਹਿਸੂਸ ਹੋ ਸਕਦਾ ਹੈ। ਇਹ ਬਹੁਤ ਜ਼ਿਆਦਾ ਤਕਲੀਫ ਦਿੰਦਾ, ਤੁਰਨ ਦੇ ਵਿੱਚ, ਖੜਨ ਬੈਠਣ ਦੇ ਵਿੱਚ ਵੀ ਇਹ ਸਮੱਸਿਆ ਪੈਦਾ ਹੁੰਦੀ ਹੈ। ਨਸਾਂ ਦਾ ਜੋ ਵਹਾਓ ਹੈ ਉਹ ਘਟ ਜਾਂਦਾ ਹੈ ਤੇ ਤਕਲੀਫ ਬਹੁਤ ਜ਼ਿਆਦਾ ਆਪਾਂ ਨੂੰ ਮਹਿਸੂਸ ਹੁੰਦੀ ਹੈ। ਇਹਦੇ ਨਾਲ ਕੰਮ ਦੇ ਵਿੱਚ ਮਨ ਨਹੀਂ ਲੱਗਦਾ, ਚਿੜਚਿੜਾਪਣ ਤਾਂ ਹਰ ਇੱਕ ਬਿਮਾਰੀ ਦੇ ਵਿੱਚ ਹੀ ਹੋ ਜਾਂਦਾ। ਇਸ ਤੋਂ ਬਚਣ ਲਈ ਇੱਕ ਤਾਂ ਜੈਂਟਸ ਵਾਸਤੇ ਜ਼ਰੂਰੀ ਹੈ, ਜੇ ਤੁਹਾਨੂੰ ਤਕਲੀਫ ਹੁੰਦੀ ਹੈ ਤਾਂ ਪੈਂਟ ਦੀ ਮਗਰਲੀ ਜੇਬ ਦੇ ਵਿੱਚ ਪਰਸ ਨਾ ਪਾਓ। ਪਰਸ ਪਾਉਣ ਨਾਲ ਇਹ ਤਕਲੀਫ ਵੱਧਦੀ ਹੈ, ਕਿਉਂਕਿ ਜਦੋਂ ਤੁਸੀਂ ਬਹਿੰਦੇ ਹੋ ਤਾਂ ਉਸ ਨਰਵ ਦੇ ਉੱਪਰ ਦਾਬ ਬਣਦੀ ਹੈ, ਮਾਸਪੇਸ਼ੀਆਂ ਦੇ ਉੱਪਰ ਦਾਬ ਬਣਦੀ ਹੈ, ਜਿਹਦੇ ਨਾਲ ਖੂਨ ਦੀ ਸਪਲਾਈ ਰੁਕਦੀ ਹੈ। ਖੂਨ ਦੀ ਸਪਲਾਈ ਰੋਕਣ ਦੇ ਨਾਲ ਦਰਦ ਆ ਜੋ ਬਹੁਤ ਤੇਜ਼ ਦਰਦ ਝੱਲਣਾ ਪੈਂਦਾ ਹੈ। ਜਦੋਂ ਤੁਹਾਨੂੰ ਇਹ ਤਕਲੀਫ ਹੁੰਦੀ ਹੈ ਸ਼ੁਰੂਆਤੀ ਦੌਰ ਦੇ ਵਿੱਚ ਤਾਂ ਐਕਸਰਸਾਈਜ਼ ਕਰਕੇ ਵੀ ਇਹ ਠੀਕ ਹੋ ਜਾਂਦੀ ਹੈ।
ਜੇ ਤੁਹਾਨੂੰ ਜ਼ਿਆਦਾ ਸਮੱਸਿਆ ਆ ਰਹੀ ਹੈ ਤਾਂ ਤੁਸੀਂ ਕਿਸੇ ਫਿਜ਼ੀਓਥੈਰੇਪਿਸਟ ਦਾ ਸਹਾਰਾ ਲੈ ਸਕਦੇ ਹੋ ਜਾਂ ਕਿਸੇ ਡਾਕਟਰ ਸਾਹਿਬਾਨ ਤੋਂ ਕਸਰਤਾਂ ਪੁੱਛ ਕੇ ਤੁਸੀਂ ਕਰ ਸਕਦੇ ਹੋ। ਇਹਦੇ ਲਈ ਅਸੀਂ ਤੁਹਾਡੇ ਲਈ ਕੁਝ ਜ਼ਿਆਦਾ ਤਕਲੀਫ ਤੋਂ ਇੱਕ ਵਾਰ ਕੰਟਰੋਲ ਕਰਨ ਵਾਸਤੇ ਕਸਰਤ ਆਪ ਜੀ ਨੂੰ ਦੱਸਣ ਵਾਸਤੇ ਹਾਜ਼ਰ ਹੋਏ ਹਾਂ। ਆਪ ਜੀ ਨੂੰ ਕਈ ਵਾਰੀ ਰਾਤ ਸਮੇਂ ਜਾਂ ਕਿਸੇ ਵੀ ਟਾਈਮ ਤੁਹਾਡੇ ਦਰਦ ਜ਼ਿਆਦਾ ਹੋ ਰਿਹਾ ਹੈ, ਤਾਂ ਉਸ ਟਾਈਮ ਉਹਨੂੰ ਇੱਕ ਵਾਰ ਰਿਲੀਫ ਦੇਣ ਲਈ ਤੁਸੀਂ ਕੀ ਕਰੋ, ਬੈੱਡ ਦੇ ਉੱਪਰ, ਜ਼ਮੀਨ ਦੇ ਉੱਪਰ ਲੰਬੇ ਲੇਟ ਜਾਓ। ਲੰਬੇ ਲੇਟਣ ਉਪਰੰਤ ਲੱਤ ਨੂੰ ਪੰਜ ਚਾਰ ਵਾਰ ਮੋੜ ਲਓ, ਜਿਹੜੀ ਲੱਤ ਦੇ ਵਿੱਚ ਦਰਦ ਆ। ਪੰਜ ਚਾਰ ਵਾਰ ਮੋੜਨ ਤੋਂ ਬਾਅਦ ਗੋਡੇ ਨੂੰ ਫੜ ਕੇ ਹਿੱਕ ਦੇ ਨਾਲ ਲਾਓ। ਇਸ ਜਗ੍ਹਾ ਦੇ ਵਿੱਚ ਪੁੜੇ ਦੇ ਵਿੱਚ ਖਿੱਚ ਪਊਗੀ। ਇਸ ਖਿੱਚ ਨੂੰ ਤੁਸੀਂ ਪਾ ਕੇ ਰੱਖੋ। ਦਸ ਤੱਕ ਗਿਣਤੀ ਗਿਣੋ, ਜਿਵੇਂ ਕਿ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਰਿਲੈਕਸ। ਇਹ ਸਟੈਪ ਤੁਸੀਂ ਤਿੰਨ ਵਾਰੀ ਕਰੋ। ਇਹ ਕਿਰਿਆ ਤਿੰਨ ਵਾਰ ਕਰਨ ਨਾਲ ਜੋ ਦਰਦ ਹੈ ਉਹ ਘਟ ਜਾਊਗਾ। ਜੋ ਕਸਰਤਾਂ ਹੈਗੀਆਂ ਉਹਨਾਂ ਨੂੰ ਲਗਾਤਾਰ ਕਰੋ। ਜਦੋਂ ਆਪਾਂ ਨਿਯਮ ਅਨੁਸਾਰ ਕਸਰਤਾਂ ਕਰਦੇ ਆਂ, ਜੋੜਾਂ ਨੂੰ ਮੋੜਦੇ ਆਂ, ਤਾਂ ਉਹ ਆਪਣੀ ਤਕਲੀਫ ਹੌਲੀ ਹੌਲੀ ਘਟ ਕੇ ਖਤਮ ਹੋ ਜਾਂਦੀ ਹੈ। ਇੱਕ ਵਾਰ ਤੁਸੀਂ ਕਿਸੇ ਫਿਜ਼ੀਓਥੈਰੇਪਿਸਟ ਦਾ ਸਹਾਰਾ ਲੈ ਸਕਦੇ ਹੋ। ਤੁਹਾਡੀਆਂ ਮਾਸਪੇਸ਼ੀਆਂ ਜੋ ਹਾਰਡ ਹੋ ਚੁੱਕੀਆਂ, ਸਖਤ ਹੋ ਚੁੱਕੀਆਂ, ਉਹਨਾਂ ਨੂੰ ਇੱਕ ਵਾਰ ਸੌਫਟ ਕਰਕੇ ਉਹਨਾਂ ਦੀ ਮੂਵਮੈਂਟ ਕਰਵਾ ਦੇਣਗੇ। ਉਸ ਤੋਂ ਉਪਰੰਤ ਤੁਸੀਂ ਘਰ ਐਕਸਰਸਾਈਜ਼ ਕਰਕੇ ਸ਼ਾਟਕਾ ਦੇ ਦਰਦ ਤੋਂ ਰਾਹਤ ਮਹਿਸੂਸ ਕਰ ਸਕਦੇ ਹੋ। ਸੋ ਇਸ ਲਈ ਐਕਸਰਸਾਈਜ਼ ਆਪਾਂ ਨੂੰ ਨਿਯਮ ਅਨੁਸਾਰ ਕਰਨੀ ਚਾਹੀਦੀ ਹੈ। ਸੋ ਖੁਸ਼ ਰਹੋ, ਆਬਾਦ ਰਹੋ। ਧੰਨਵਾਦ। ਹੈਪੀ ਲੋਹੜੀ ਮੁੜ ਤੋਂ।